ਸਰ, ਮੇਰਾ ਵਿਆਹ ਹੋਇਆ ਸੀ ਸਤਾਰਾਂ ਮਈ ਦੋ ਹਜ਼ਾਰ ਗਿਆਰਾਂ ਨੂੰ ਹੋਇਆ ਸੀਗਾ ਤੇ ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਹੀ ਸਾਡੇ ਵਿੱਚ ਬਹੁਤ ਜ਼ਿਆਦਾ ਘਰੇਲੂ ਹਿੰਸਾ ਹੁੰਦਾ ਰਿਹਾ।
ਹੂੰ
ਮੇਰੇ ਨਾਲ ਬਹੁਤ ਜ਼ਿਆਦਾ ਮਾਰ ਕੁੱਟ ਕਰਦੇ ਰਹੇ।
ਹੂੰ
ਇਸ ਚੀਜ਼ ਦੇ ਬਹੁਤ ਲੋਕ ਗਵਾਹ ਵੀ ਨੇ, ਮੇਰੇ ਸਹੁਰੇ ਵੀ, ਮੇਰੀ ਫੈਮਿਲੀ ਵੀ, ਵੀ ਸਾਡੇ ਗਲੀ ਗੁਆਂਢ ਵੀ, ਸਾਡਾ ਸ਼ਹਿਰ ਵੀ।
ਹੂੰ ਚੱਲੇ ਸੀ ਇਹਨਾਂ ਨੂੰ।
ਸਰ, ਇਹਨਾਂ ਨੂੰ ਮੈਂ ਫੇਸਬੁੱਕ ਦੇ ਥਰੂ ਮਿਲੀ ਸੀਗੀ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਅਸੀਂ ਮਿਲੇ ਸੀਗੇ।
ਹੂੰ ਹੂੰ
ਇਹ ਅਸੀਂ ਜਸਟ ਫਰੈਂਡ ਦੇ ਤੌਰ 'ਤੇ ਗੱਲ ਕਰਦੇ ਹੁੰਦੇ, ਸਾਡੀ ਕੋਈ ਉਹੋ ਜਿਹੀ ਗੱਲ ਨਹੀਂ ਸੀ।
ਲੱਗ ਰਹੇ ਸੀ ਕਿ ਤੁਸੀਂ ਅ, ਪੁੱਛਾਂ ਦਿੰਦੇ ਹੋ ਜਾਂ ਇਦਾਂ ਦੇ ਐਲੀਗੇਸ਼ਨ ਤੁਹਾਡੇ ਤੇ ਲੱਗ ਰਹੇ ਸੀਗੇ, ਕੀ ਵਾਕਈ ਉਸ 'ਚ ਸੱਚਾਈ ਹੈ ਕੋਈ ਉਸ 'ਚ?
ਨਹੀਂ ਸਰ, ਉਹਦੇ 'ਚ ਕੋਈ ਸੱਚਾਈ ਨਹੀਂ ਗੀ।
ਹੂੰ
ਤੁਹਾਡੇ ਸਾਹਮਣੇ ਬੈਠੇ ਸਰ, ਦੇਖਣ ਨੂੰ ਅਸੀਂ ਲੱਗ ਰਹੇ ਹਾਂ ਕੋਈ ਇਹੋ ਜਿਹੇ?
ਕੀਤਾ ਉਦੋਂ ਰਾਤ ਨੂੰ ਜਦੋਂ ਇਹਨੇ ਮੈਨੂੰ ਮਾਰ ਕੁੱਟ ਕੇ ਕੱਢਤਾ, ਦੱਸੋ ਮੈਂ ਕਿੱਥੇ ਜਾਂਦੀ?
ਹੂੰ
ਇਹ ਮੈਨੂੰ ਵਿਚਾਰੇ, ਮੈਂ ਇਹਨਾਂ ਕੋਲ ਖੁਦ ਕਹੀ, ਇਹ ਨਹੀਂ ਆਏਗੇ ਵੀ ਇਹ ਕਹਿੰਦੇ ਮੈਂ ਤੈਨੂੰ ਇੱਦਾਂ ਨਹੀਂ ਰੱਖ ਸਕਦਾ।
ਹੂੰ
ਇਹ ਫਿਰ ਮੈਨੂੰ ਉੱਥੇ ਲੈ ਕੇ ਗਏ ਹਾਈ ਕੋਰਟ। ਹਾਈ ਕੋਰਟ 'ਤੇ ਜਾ ਕੇ ਅਸੀਂ ਲਿਵਿੰਗ ਦਾ ਲਵਾਇਆ। ਉਸ ਤੋਂ ਬਾਅਦ ਇਹ ਮੈਨੂੰ ਇੱਕ ਨੋਰਮਲ ਗੱਲ ਆ, ਜਦੋਂ ਗੱਲ ਸਰ ਸਿਚੁਏਸ਼ਨ ਇੰਨੀ ਜ਼ਿਆਦਾ ਵੱਧ ਜਾਵੇ ਸਭ। ਹੁਣ ਉੱਧਰ ਮੈਨੂੰ ਫੋਰਸਫੁਲੀ ਜ਼ਹਿਰ ਦਿੱਤਾ ਗਿਆ।
ਹੂੰ
ਮੈਨੂੰ ਇਸ ਚੀਜ਼ ਦੀ ਚਾਹੇ ਤੁਸੀਂ ਜਾ ਕੇ ਰਿਪੋਰਟਾਂ ਹੈ ਮੇਰੇ।
ਇਹ ਚ ਰਹਿੰਦੇ
ਸਰ, ਅਸੀਂ ਲਿਵਿੰਗ ਰਿਲੇਸ਼ਨਸ਼ਿਪ 'ਤੇ ਲਾਇਆ।
ਹੂੰ
ਅਸੀਂ ਜੋ ਵੀ ਕੀਤਾ ਕਾਨੂੰਨੀ ਕੀਤਾ, ਕੁਛ ਵੀ ਗਲਤ ਨਹੀਂ ਕੀਤਾ।
ਬਣਾ ਵੀ ਅਸੀਂ ਆਪਦਾ ਪੱਖ ਵੀ ਰੱਖੀਏ ਸਰ ਉਹਨਾਂ ਦੇ ਅੱਗੇ, ਉਹ ਇੱਕ ਪੱਖ ਸੁਣ ਕੇ ਹੀ ਸਰ ਲੱਗੇ ਹੋਏ ਸਰ ਸਾਨੂੰ ਮਾੜਾ ਕਹਿਣਾ।
ਹੂੰ ਹੂੰ
ਜੇ ਤੁਸੀਂ ਕੋਈ ਵੀ ਇਹਦਾ ਸਾਥ ਦਿੱਤਾ, ਮੈਂ ਤੁਹਾਡੇ ਮੁੰਡਿਆਂ ਨੂੰ ਮਾਰ ਦੂੰਗਾ, ਮੇਰੇ ਭਰਾਵਾਂ ਬਾਰੇ, ਮੈਂ ਤੁਹਾਡਾ ਘਰ ਖਤਮ ਕਰ ਦੂੰਗਾ, ਤੁਹਾਨੂੰ ਵਸਣ ਦਿਓ।
ਹੂੰ
ਸਰ, ਮੇਰੇ ਪਾਪਾ ਹੈ ਨਹੀਂ ਗੇ, ਮੇਰੇ ਭਰਾ। ਸਰ, ਮੈਂ ਕੰਪਲੇਂਟ ਪਾਈ ਹੋਈ ਹੈ ਪੁਲਿਸ ਨੂੰ ਵੀ ਮੈਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਵੀ ਮੇਰੇ ਨਾਲ ਐਲੀਗੇਸ਼ਨ ਲਗਾਏ ਜਾ ਰਹੇ ਆ ਜਿਹਦੇ 'ਚ ਮੇਰੀ ਕੋਈ ਗਲਤੀ ਨਹੀਂ ਹੈ।
ਹੂੰ
ਮੈਂ ਜਮ੍ਹਾਂ
ਇਹ ਵੀ ਮੈਂ ਸੁਣਨਾ ਚਾਹੁੰਦਾ, ਕੀ ਹੁਣ ਤੁਸੀਂ ਵਾਪਸ ਜਾਓਗੇ ਫਿਰ?
ਨਹੀਂ ਸਰ, ਮੈਂ ਨਹੀਂ ਜਾਣਾ ਚਾਹੁੰਦੀ। ਸਰ, ਮੇਰੇ 'ਚ ਜਿੰਨੀ ਕਪੈਸਿਟੀ ਸੀ, ਦੇਖੋ ਮੈਂ ਇੱਕ ਔਰਤ 'ਚ ਇੰਨੀ ਕੁ ਹੁੰਦੀ ਆ, ਮੈਂ ਕੱਟ ਲਈ, ਹੋਰ ਮੈਂ ਇਸ ਤੋਂ ਜ਼ਿਆਦਾ ਨਹੀਂ।
ਹੂੰ ਹੁਣ ਅ, ਉਸ ਨੂੰ ਅ, ਪੰਜਾਬ ਪੁਲਿਸ ਵੱਲੋਂ ਫਿਰ ਸੁਰੱਖਿਆ ਦਿੱਤੀ ਗਈ ਹੈ?
ਹਾਂਜੀ ਸਰ, ਉਹਨਾਂ ਵੱਲੋਂ ਦਿੱਤੀ ਗਈ ਹੈ, ਬਟ ਸਰ ਅੱਜ ਵੀ ਅਸੀਂ ਐਪਲੀਕੇਸ਼ਨ ਦੇ ਕੇ ਆਏ ਹਾਂ ਵੀ ਜਿਹੜੀਆਂ ਸਾਡੇ 'ਤੇ ਆਹ ਝੂਠੇ ਇਲਜ਼ਾਮ ਲਗਾ ਰਹੇ ਨੇ ਸਰ, ਰਿਪੋਰਟ ਆਹ ਮੀਡੀਆ ਦੇ ਵਿੱਚ ਜਿਹੜੀ ਇਹ ਖਬਰ ਵਾਇਰਲ ਕਰ ਰਹੇ ਨੇ ਸਰ, ਇਹ ਬੰਦ ਕੀਤੀ ਜਾਵੇ ਜੀ।
ਹੂੰ ਬੀਤੇ ਕੁਝ ਦਿਨਾਂ ਤੋਂ ਕੋਟਕਪੂਰਾ ਦਾ ਇੱਕ ਮਾਮਲਾ ਬੜਾ ਭਖਿਆ ਹੋਇਆ, ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਚਾਰ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਨਾਲ ਫਰਾਰ ਹੋਈ ਆ। ਅੱਜ ਉਹ ਲੇਡੀਜ਼ ਹੈ ਭਾਵਨਾ ਦੀਪ, ਭਾਵਨਾ ਉਹ ਸਾਡੇ ਨਾਲ ਇੱਥੇ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ। ਭਾਵਨਾ ਜੀ, ਇਸ ਮਸਲੇ ਦੀ ਗੱਲ ਕਰੀਏ, ਤੁਸੀਂ ਸਾਰਾ ਹੁਣ ਦੇਖ ਸਕਦੇ ਹੋ ਸੋਸ਼ਲ ਮੀਡੀਆ ਉੱਪਰ ਕਾਫੀ ਸਵਾਲ ਖੜੇ ਹੋ ਰਹੇ ਨੇ ਕਿ ਤੁਹਾਡੇ ਚਾਰ ਬੱਚੇ ਨੇ, ਹਨਾ, ਉਹ ਤੁਸੀਂ ਛੱਡ ਕੇ ਚਲੇ ਗਏ ਹੋ, ਕੀ ਇਹ ਮੈਟਰ ਹੈ?
ਹਾਂਜੀ ਸਰ। ਹਾਂਜੀ ਸਰ।
ਕਦੋਂ ਤੁਹਾਡਾ, ਪਹਿਲਾਂ ਆਪਾਂ ਜਾਣਦੇ ਹਾਂ ਕਦੋਂ ਤੁਹਾਡਾ ਵਿਆਹ ਹੋਇਆ ਸੀ ਇੱਥੇ ਜਿਹੜਾ ਕੋਟਕਪੂਰਾ ਦੇ ਵਿੱਚ?
ਸਰ, ਮੇਰਾ ਵਿਆਹ ਹੋਇਆ ਸੀ ਸਤਾਰਾਂ ਮਈ ਦੋ ਹਜ਼ਾਰ ਗਿਆਰਾਂ ਨੂੰ ਹੋਇਆ ਸੀਗਾ ਅਤੇ ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਹੀ ਸਾਡੇ ਵਿੱਚ ਬਹੁਤ ਜ਼ਿਆਦਾ ਘਰੇਲੂ ਹਿੰਸਾ ਹੁੰਦਾ ਰਿਹਾ।
ਹੂੰ
ਮੇਰੇ ਨਾਲ ਬਹੁਤ ਜ਼ਿਆਦਾ ਮਾਰ ਕੁੱਟ ਕਰਦੇ ਰਹੇ।
ਹੂੰ
ਇਸ ਚੀਜ਼ ਦੇ ਬਹੁਤ ਲੋਕ ਗਵਾਹ ਵੀ ਨੇ, ਮੇਰੇ ਸਹੁਰੇ ਵੀ, ਮੇਰੀ ਫੈਮਿਲੀ ਵੀ, ਵੀ ਸਾਡੇ ਗਲੀ ਗੁਆਂਢ ਵੀ, ਸਾਡਾ ਸ਼ਹਿਰ ਵੀ।
ਹੂੰ
ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਵਾਰੀ ਕੰਪਲੇਂਟਸ ਪਾਈ ਇਸ ਚੀਜ਼ ਦੀ। ਮੇਰੇ ਨਾਲ ਬਹੁਤ ਕੁਛ ਹੁੰਦਾ ਰਿਹਾ ਸਰ, ਪਰ ਮੇਰੀ ਕਿਤੇ ਸੁਣਾਈ ਨਹੀਂ ਹੋਈ ਸਰ।
ਹੂੰ ਹੂੰ
ਮੈਨੂੰ ਹਰ ਕੋਈ, ਮੇਰੇ ਘਰ ਦੇ ਵੀ ਉਹਦੇ ਤੋਂ ਡਰਦੇ ਸੀਗੇ, ਨਸ਼ਾ ਨੁਸ਼ਾ ਜ਼ਿਆਦਾ ਕਰਦੇ ਸੀ, ਉਹ ਡਰਿੰਕ ਕਰਕੇ ਮੈਨੂੰ ਬਹੁਤ ਜ਼ਿਆਦਾ ਮਾਰਦੇ ਕੁੱਟਦੇ ਹੁੰਦੇ ਸੀਗੇ। ਹਰ ਵਕਤ ਮੈਨੂੰ ਕੁੱਟਣਾ, ਉਹਨਾਂ ਨੇ ਕਹਿਣਾ ਤੂੰ ਘਰੋਂ ਨਿਕਲ ਜਾ, ਮੈਨੂੰ ਜਾਨਵਰਾਂ ਵਾਂਗੂ ਮਾਰਦੇ ਸੀਗੇ। ਮੇਰੀ ਕਿਸੇ ਨੇ ਵੀ ਸੁਣਾਈ ਨਹੀਂ ਕੀਤੀ ਸਰ।
ਹੂੰ
ਅਤੇ ਮੇਰੇ ਚਾਰ ਬੱਚੇ ਸਰ ਮੈਂ ਲੈ ਕੇ ਆਉਣਾ ਚਾਹੁੰਦੀ ਸੀ, ਉਹ ਮੈਨੂੰ ਕੱਢ ਦਿੰਦੇ ਸੀਗੇ। ਲਾਸਟ ਟਾਈਮ ਸਰ ਉਹਨੇ ਸਾਡੀ ਜੈਤੋ ਦੇ ਵਿੱਚ ਕੰਪਲੇਨ ਲਿਖਾਈ ਗਈ ਸੀ। ਉਹ ਲਿਖਾ ਕੇ ਉਹਦੇ ਉਹਦੇ ਵਿੱਚ ਉਹਨੇ ਮੇਰੇ ਤੋਂ ਲਿਖਵਾ ਲਿਆ ਵੀ ਨਾ ਤਾਂ ਤੂੰ ਮੇਰੇ ਬੱਚਿਆਂ 'ਤੇ ਤੇਰੇ ਮੈਂ ਦਊਂਗਾ, ਨਾ ਮੇਰੀ ਕੋਈ ਜ਼ਮੀਨ ਜਾਇਦਾਦ ਤੇਰਾ ਵਿੱਚ ਕੋਈ ਹੱਕ, ਤੂੰ ਚੁੱਪ ਕਰਕੇ ਮੇਰੇ ਘਰੋਂ ਚਲੀ ਜਾ।
ਹੂੰ
ਉਸ ਦਿਨ ਰਾਤ ਨੂੰ ਉਹਨੇ ਮੈਨੂੰ ਮਾਰ ਕੁੱਟ ਕੇ ਘਰੋਂ ਕੱਢਤਾ।
ਹੂੰ
ਦੱਸੋ ਰਾਤ ਨੂੰ ਮੈਂ ਕਿੱਥੇ ਜਾਂਦੀ, ਮੈਂ ਕੀ ਕਰਦੀ? ਅੱਕ ਕੇ ਫਿਰ ਮੈਂ ਇਹਨਾਂ ਨੂੰ ਫੋਨ ਲਾਇਆ।
ਨਹੀਂ, ਉਹ ਹੁਣ ਐਲੀਗੇਸ਼ਨ ਸਾਰੇ ਤੁਹਾਡੇ ਤੇ ਲਾ ਰਹੇ ਆ ਕਿ ਮੇਰਾ ਸਮਾਨ ਲੈ ਕੇ ਜਾਂ ਇੱਦਾਂ ਇੱਦਾਂ ਸਾਰਾ ਮੇਰਾ ਨੁਕਸਾਨ ਕਰ ਗਏ ਹੁਣ।
ਨਹੀਂ ਸਰ, ਮੇਰੇ ਕੋਲ ਕੁਛ ਵੀ ਨਹੀਂ ਹੈ। ਮੈਂ ਤਾਂ ਤੁਸੀਂ ਦੱਸੋ, ਜੇ ਮੇਰੇ ਕੋਲ ਸਮਾਨ ਹੁੰਦਾ ਮੈਂ ਰੁਲਦੀ ਥੋੜ੍ਹੀ ਫਿਰਦੀ ਹੁੰਦੀ ਸਰ।
ਹੂੰ। ਤੇ ਉਸ ਸਮੇਂ ਜਦੋਂ ਹੁਣ ਤੁਹਾਨੂੰ ਘਰੋਂ ਕੱਢਿਆ ਸੀ, ਉਦੋਂ ਫਿਰ ਤੁਸੀਂ ਪੁਲਿਸ ਦਾ ਸਹਾਰਾ ਲਿਆ ਸੀਗਾ?
ਸਰ, ਮੈਂ ਬਹੁਤ ਵਾਰੀ ਕੰਪਲੇਨ ਕੀਤੀ ਹੈ, ਪੁਲਿਸ ਵੱਲੋਂ ਮੇਰੀ ਕੋਈ ਸੁਣਾਈ ਨਹੀਂ ਹੋਈ ਸੀਗੀ।
ਹੂੰ।
ਉਹ ਕਹਿ ਦਿੰਦਾ ਸੀ ਵੀ ਮੈਨੂੰ ਬਹੁਤ ਲੋਕ ਜਾਣ ਪਛਾਣ ਆ, ਮੇਰੇ ਸੁਣਦੇ ਆ। ਸਰ, ਮੇਰੀ ਕਿਸੇ ਨੇ ਵੀ ਨਹੀਂ ਸੁਣੀ, ਮੈਂ ਹਰ ਪਾਸੋਂ ਕੋਸ਼ਿਸ਼ ਕੀਤੀ ਗਈ ਹੈ।
ਤੇ ਹੁਣ ਆਪਾਂ ਗੱਲ ਕਰੀਏ, ਵਿਆਹ ਤੋਂ ਹੋ ਗਏ ਸੀ, ਵਿਆਹ ਤੋਂ ਉਸ ਤੋਂ ਬਾਅਦ ਹੀ ਤੁਹਾਡੀ ਇਹ ਘਰੇਲੂ ਲੜਾਈ ਸ਼ੁਰੂ ਹੋ ਗਈ ਸੀ ਕਿ ਪਹਿਲਾਂ ਉਸ ਤੋਂ ਕੋਈ ਹੋਰ ਵਿੱਚ ਹੋਈ ਸੀ?
ਨੋ ਨੋ ਸਰ, ਵਿਆਹ ਤੋਂ ਬਾਅਦ ਹੀ ਸਰ। ਉਹ ਆਪ ਤਾਂ ਮਤਲਬ ਠੀਕ ਨਹੀਂ ਸੀਗੇ, ਜਨਾਨੀਆਂ ਨਾਲ ਗੱਲਾਂ ਕਰਦੇ ਸੀ। ਉਹ ਐਲੀਗੇਸ਼ਨ ਮੇਰੇ 'ਤੇ ਲਾ ਰਹੇ ਸੀਗੇ ਵੀ ਤੁਸੀਂ ਗੱਲ ਤੋਂ, ਕਿਉਂਕਿ ਆਪ ਤਾਂ ਸ਼ਾਇਦ ਉਹ ਕਿਤੇ ਹੋਰ ਸੀਗੇ, ਪਰ ਉਹ ਮੈਨੂੰ ਮਾੜਾ ਕਹਿੰਦੇ ਸੀਗੇ।
ਹੂੰ ਹੂੰ
ਗੱਲ ਗੱਲ 'ਤੇ ਮੈਨੂੰ ਬਹੁਤ ਜ਼ਿਆਦਾ ਮਾਰਦੇ ਕੁੱਟਦੇ ਸੀਗੇ, ਟੌਰਚਰ ਕਰਦੇ। ਤੁਸੀਂ ਚਾਹੋ ਤਾਂ ਮੇਰਾ ਮੈਡੀਕਲ ਕਰਾ ਸਕਦੇ ਹੋ, ਤੁਹਾਨੂੰ ਸਬੂਤ ਮਿਲ ਜਾਣਗੇ ਇਸ ਚੀਜ਼ ਦੇ।
ਹੂੰ। ਤੇ ਹੁਣ ਜੇ ਗੱਲ ਕਰੀਏ ਤਾਂ ਹੁਣ ਜਿਵੇਂ ਉਹ ਕਹਿ ਰਹੇ ਆ ਕਿ ਮਾਰਨ ਦੀ ਵੀ ਮੈਨੂੰ ਕੋਸ਼ਿਸ਼ ਕੀਤੀ ਗਈ ਸੀਗੀ, ਕੁਝ ਜਥੇਬੰਦੀਆਂ ਵੀ ਨਾਲ ਜੁੜ ਗਈਆਂ, ਹਨਾ?
ਹਾਂਜੀ ਸਰ।
ਕੀ ਲੱਗਦਾ ਕਿ ਉਹ ਉਹ ਜਿਹੜਾ ਹੁਣ ਤੁਹਾਡੇ ਐਲੀਗੇਸ਼ਨ ਲਾ ਰਹੇ ਆ ਉਹ ਸਹੀ ਨੇ ਜਾਂ ਉਹ ਤੁਹਾਨੂੰ ਜਾਣਬੁੱਝ ਕੇ ਇਹ ਚੀਜ਼ ਨੂੰ ਬਦਨਾਮ ਕਰ ਰਹੇ ਆ?
ਨਹੀਂ ਸਰ, ਆਪਣੇ ਮਾਣਯੋਗ ਮਨਪ੍ਰੀਤ ਸਿੰਘ ਬਾਬਾ ਜੀ ਨੇ ਉਹਨਾਂ ਨੂੰ ਬਿਨਾਂ ਸੋਚੇ ਸਮਝੇ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਭਹਿਕਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਜਦੋਂ ਸੱਚ ਜਾਣਨਗੇ ਫਿਰ ਉਹਨਾਂ ਨੂੰ ਪਤਾ ਲੱਗੂਗਾ। ਉਹ ਖੁਦ ਨਸ਼ੇ ਕਰ ਰਿਹਾ ਵਾ। ਗੱਲ ਬਾਬਾ ਜੀ ਇੱਕ ਨਸ਼ੇ ਦਾ ਜਿਹੜੀ ਦਾ ਸਾਥ ਦੇ ਰਿਹਾ, ਉਹਨਾਂ ਨੂੰ ਕਹੋ ਪਹਿਲਾਂ ਸਾਰਾ ਸੱਚ ਜਾਣੋ। ਇਸ ਚੀਜ਼ ਦਾ ਮੈਂ ਬਕਾਇਦਾ ਸਬੂਤ ਵੀ ਦੇ ਸਕਦੀ ਹਾਂ, ਮੇਰੇ ਨਾਲ ਕੀ ਕੁਛ ਹੁੰਦਾ ਰਿਹਾ ਸਰ।
ਹੂੰ। ਤੁਹਾਡਾ ਚੌਦਾਂ ਦੇ ਵਿੱਚ ਵਿਆਹ ਹੋਇਆ ਨਾ, ਹੁਣ ਤੁਸੀਂ ਜਿਨ੍ਹਾਂ ਨਾਲ ਰਹਿ ਰਹੇ ਹੋ, ਜਿਹਨਾਂ ਨੂੰ ਕਹਿ ਰਹੇ ਹੋ ਤੁਸੀਂ ਇਹਨਾਂ ਨਾਲ ਭੱਜ ਗਏ, ਇਹਨਾਂ ਨਾਲ ਕਦੋਂ ਮਿਲੇ ਸੀ ਤੇ ਕਿਵੇਂ ਮਿਲੇ ਸੀ ਇਹਨਾਂ ਨੂੰ?
ਹਾਂਜੀ ਸਰ, ਇਹਨਾਂ ਨੂੰ ਮੈਂ ਫੇਸਬੁੱਕ ਦੇ ਥਰੂ ਮਿਲੀ ਸੀਗੀ। ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਅਸੀਂ ਮਿਲੇ ਸੀਗੇ।
ਹੂੰ
ਇਹ ਅਸੀਂ ਜਸਟ ਫਰੈਂਡ ਦੇ ਤੌਰ 'ਤੇ ਗੱਲ ਕਰਦੇ ਹੁੰਦੇ, ਸਾਡੀ ਕੋਈ ਉਹ ਜਿਹੀ ਗੱਲ ਨਹੀਂ ਸੀ ਸਰ। ਉਸ ਰਾਤ ਥੋੜ੍ਹੇ ਦਿਨ ਪਹਿਲਾਂ ਵੀ ਠੀਕ ਹੈ, ਸਾਡੇ ਵਿੱਚ ਹੌਲੀ ਹੌਲੀ ਅਟੈਚਮੈਂਟ ਵੱਧਦਾ ਗਿਆ, ਕਿਉਂਕਿ ਉਹ ਮੈਨੂੰ ਬਹੁਤ ਜ਼ਿਆਦਾ, ਸਰ ਅਕਸਰ ਮੈਂ ਵੀ ਇੱਕ ਇਨਸਾਨ ਆ, ਜਦੋਂ ਮੈਨੂੰ ਮਾਂ ਬਾਪ ਤੋਂ ਸਪੋਰਟ ਨਹੀਂ ਮਿਲੂਗਾ, ਭੈਣ ਭਰਾਵਾਂ ਤੋਂ ਨਹੀਂ ਮਿਲੂਗਾ, ਤਾਂ ਫਿਰ ਮੈਨੂੰ ਵੀ ਤਾਂ ਸਪੋਰਟ ਦੀ ਲੋੜ ਹੈ।
ਹੂੰ ਹੂੰ
ਇਹਨਾਂ ਨੇ ਮੇਰਾ ਇੱਕ ਸਾਥ ਦਿੱਤਾ। ਉਸ ਦਿਨ ਰਾਤ ਨੂੰ ਜਦੋਂ ਇਹਨੇ ਮੈਨੂੰ ਮਾਰ ਕੁੱਟ ਕੇ ਕੱਢਤਾ, ਦੱਸੋ ਮੈਂ ਕਿੱਥੇ ਜਾਂਦੀ?
ਹੂੰ
ਇਹ ਮੈਨੂੰ ਵਿਚਾਰੇ, ਮੈਂ ਇਹਨਾਂ ਕੋਲ ਖੁਦ ਕਹੀ ਇਹ ਨਹੀਂ ਆਏਗੇ ਵੀ ਇਹ ਕਹਿੰਦੇ ਮੈਂ ਤੈਨੂੰ ਇੱਦਾਂ ਨਹੀਂ ਰੱਖ ਸਕਦਾ।
ਹੂੰ
ਇਹ ਫਿਰ ਮੈਨੂੰ ਉੱਥੇ ਲੈ ਕੇ ਗਏ ਹਾਈ ਕੋਰਟ। ਹਾਈ ਕੋਰਟ 'ਤੇ ਜਾ ਕੇ ਅਸੀਂ ਲਿਵਿੰਗ ਦਾ ਲਵਾਇਆ, ਉਸ ਤੋਂ ਬਾਅਦ ਇਹ ਮੈਨੂੰ ਰੱਖਿਆ।
ਅੱਛਾ।
ਮੇਰੇ ਕੋਲ ਉਹਨਾਂ ਦਾ ਕੋਈ ਕੁਛ ਵੀ ਹੈ ਨੀਗਾ। ਅਸੀਂ ਤਾਂ ਪੈਸੇ ਤੋਂ ਵੀ ਇੰਨਾ ਜ਼ਿਆਦਾ ਔਖੇ ਵਿਚਾਰਿਆਂ ਨੇ, ਇਹਨਾਂ ਨੇ ਜੋ ਵੀ ਜੋੜਿਆ ਸੀ, ਇੱਕ ਇਲੈਕਟ੍ਰੀਸ਼ਨ ਹੈ, ਨਾ ਕਿ ਕੋਈ ਬਾਬਾ ਜੋ ਦੁਨੀਆ ਕੀ ਕਹਿ ਰਹੇ ਆ।
ਹੂੰ।
ਇਹਨਾਂ ਨੇ ਇੱਕ ਇੱਕ ਰੁਪਈਆ ਜੋੜਿਆ ਵਿਚਾਰਿਆਂ ਨੇ, ਉਹ ਵੀ ਮੇਰੇ 'ਤੇ ਲਾ ਤਾ।
ਅੱਜ ਜੇ ਗੱਲ ਕਰੀਏ ਤਾਂ ਹੁਣ ਕੋਰਟ ਦੇ ਵਿੱਚ ਤੁਸੀਂ ਸਹਾਰਾ ਲਿਆ, ਉੱਥੋਂ ਫਿਰ ਤੁਸੀਂ ਹੁਣ ਕੀ ਵਿਆਹ ਕਰਾਇਆ ਜਾਂ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿੰਦੇ ਹੋ?
ਹਾਂਜੀ ਸਰ, ਅਸੀਂ ਲਿਵਿੰਗ ਰਿਲੇਸ਼ਨਸ਼ਿਪ ਤੇ ਲਾਇਆ।
ਹੂੰ।
ਅਸੀਂ ਜੋ ਵੀ ਕੀਤਾ ਕਾਨੂੰਨੀ ਕੀਤਾ, ਕੁਛ ਵੀ ਗਲਤ ਨਹੀਂ ਕੀਤਾ ਗਾ ਕਾਨੂੰਨ ਤੋਂ ਬਾਹਰ।
ਪਰ ਸਮਾਜ ਦੀ ਗੱਲ ਕਰੀਏ, ਸਮਾਜ ਕਿਤੇ ਨਾ ਸਵਾਲ ਚੁੱਕ ਦਿੰਦਾ ਕਿ ਚਾਰ ਬੱਚੇ ਹੋਣ ਦੇ ਬਾਵਜੂਦ ਤੁਸੀਂ ਐਡਾ ਵੱਡਾ ਸਟੈਪ ਚੁੱਕਿਆ। ਚਲੋ ਪਰਿਵਾਰ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ।
ਹਾਂਜੀ ਸਰ।
ਹੂੰ
ਸਰ, ਲੜਾਈ ਝਗੜੇ ਇੱਕ ਨੋਰਮਲ ਗੱਲ ਹੈ। ਜਦੋਂ ਗੱਲ ਸਰ ਸਿਚੁਏਸ਼ਨ ਇੰਨੀ ਜ਼ਿਆਦਾ ਵੱਧ ਜਾਵੇ ਸਭ। ਹੁਣ ਉੱਧਰ ਮੈਨੂੰ ਫੋਰਸਫੁਲੀ ਜ਼ਹਿਰ ਦਿੱਤਾ ਗਿਆ।
ਹੂੰ
ਮੈਨੂੰ ਇਸ ਚੀਜ਼ ਦੀ ਚਾਹੇ ਤੁਸੀਂ ਜਾ ਕੇ ਰਿਪੋਰਟਾਂ ਹੈ ਮੇਰੇ ਕੋਲ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਪਤਾ ਕਰਾ ਲਓ।
ਹੂੰ।
ਸਰ, ਇਸ ਹੱਦ ਤੱਕ ਗੱਲ ਵੱਧ ਗਈ, ਮੇਰੇ ਬੋਡੀ ਇਸ ਤਰ੍ਹਾਂ ਤੋਂ ਫਰੈਕਚਰ ਕੀਤੀ ਹੈ, ਜੇ ਤੁਸੀਂ ਕਹੋ ਮੈਂ ਸ਼ਾਇਦ ਹੁਣ ਆਪਦੇ ਪੈਰਾਂ 'ਤੇ ਅੱਛੀ ਤਰ੍ਹਾਂ ਖੜ੍ਹਨ ਜੋਗੀ ਵੀ ਨਹੀਂ ਹਾਂ। ਮੈਂ ਤੁਹਾਨੂੰ ਦਿਖਾ ਸਕਦੀ ਹਾਂ। ਤੁਸੀਂ ਦੱਸੋ, ਇੱਕ ਲੇਡੀਜ਼ ਕਦੋਂ ਤੱਕ ਸਹੂਗੀ?
ਨਹੀਂ, ਹੁਣ ਤੁਸੀਂ ਐਲੀਗੇਸ਼ਨ ਲਾਏ ਕਿ ਤੁਹਾਡੇ ਪਤੀ ਨਸ਼ੇ ਵਗੈਰਾ ਕਰਦੇ, ਕੁੱਟਮਾਰ ਕਰਦੇ, ਕੀ ਇਹਦਾ ਆਪਣੇ ਕੋਲ ਕੋਈ ਸਬੂਤ ਹੈ ਵੀ ਜਿਹੜਾ ਕੀ ਕਰਦੇ?
ਹਾਂਜੀ ਹਾਂਜੀ ਸਰ, ਹਾਂਜੀ ਸਰ, ਮੈਂ ਸਬੂਤ ਦਿਖਾ ਸਕਦੀ ਹਾਂ। ਸਰ, ਇਹ ਨਾ ਪੋਸਟ ਦਿਖਾ ਕੇ ਮੈਨੂੰ ਕੁੱਟ ਰਿਹਾ।
ਪਾ ਤੂੰ।
ਪਾਈ ਜਾਨੀ।
ਤੇ ਪਾ ਇਹ ਪਿਓ ਦੀ ਨਾ ਜਿੰਦਰ ਕੁਮਾਰ ਦੀ ਧੀ ਆ, ਤੇ ਪਾ ਪਾ ਤੂੰ ਵੇਖ ਤਾਂ ਸੀ ਨਜ਼ਾਰਾ ਫਿਰ ਤੂੰ ਪਟਾਕੇ ਕਿਵੇਂ ਪੈਂਦੇ ਤੇਰੇ।
ਕੋਈ ਨੀ।
ਹਾਂ, ਕੋਈ ਨੇ ਇੰਨਾ ਹੰਕਾਰ ਨਾ ਕਰ ਤੂੰ, ਹੰਕਾਰੀ ਕਰਦੀ ਆ ਤੂੰ।
ਤੇ ਇਸ ਤੋਂ ਬਾਅਦ ਕੋਈ ਜਾਣੀ ਕਿ ਤੁਹਾਡੇ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਇਹਦੇ ਵਿੱਚ ਕੋਈ ਕਾਰਵਾਈ ਕੀਤੀ ਗਈ ਸੀ ਕਿ ਕਿਸੇ ਨੇ ਤੁਹਾਡਾ ਸਾਥ ਨਹੀਂ ਦਿੱਤਾ ਫਿਰ?
ਨਹੀਂ ਸਰ, ਮੇਰੇ ਪਰਿਵਾਰ ਵੱਲੋਂ ਉਹ ਡਰਾ ਦਿੰਦਾ ਸੀਗਾ, ਜੇ ਤੁਸੀਂ ਕੋਈ ਵੀ ਇਹਦਾ ਸਾਥ ਦਿੱਤਾ ਮੈਂ ਤੁਹਾਡੇ ਮੁੰਡਿਆਂ ਨੂੰ ਮਾਰ ਦੂੰਗਾ, ਮੇਰੇ ਭਰਾਵਾਂ ਬਾਰੇ ਮੈਂ ਤੁਹਾਡਾ ਘਰ ਖਤਮ ਕਰ ਦੂੰਗਾ, ਤੁਹਾਨੂੰ ਵਸਣ ਦਿਓ।
ਹੂੰ ਹੂੰ
ਸਰ ਮੇਰੇ ਪਾਪਾ ਹੈ ਨਹੀਂ ਗੇ, ਮੇਰੇ ਭਰਾ ਛੋਟੇ ਸੀ, ਇਸ ਕਰਕੇ ਮੇਰੇ ਸਪੋਰਟ 'ਚ ਕੋਈ ਵੀ ਨਹੀਂ ਖੜ੍ਹਨ ਨੂੰ ਤਿਆਰ ਸੀਗੇ।
ਹੁਣ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਤੁਹਾਡਾ ਆਪਸੀ ਰਾਜੀਨਾਮਾ ਹੋਈ ਸੀ, ਉਹ ਕੀ ਹੋਇਆ ਸੀਗਾ ਵੀ ਅ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਮੇਰਾ ਕੋਈ ਹਿੱਸਾ ਨਹੀਂ ਜਾਂ ਬੱਚਿਆਂ ਦੇ ਬੱਚਿਆਂ ਦੀ ਗੱਲ ਕਰੀ ਤਾਂ ਹੁਣ ਤੁਸੀਂ
ਹਾਂਜੀ ਸਰ, ਮੈਂ ਫਿਰ ਬੱਚਿਆਂ ਲਈ ਮੈਨੂੰ ਉਹਨਾਂ ਨੇ ਮਜਬੂਰ ਕੀਤਾ। ਮੈਂ ਫਿਰ ਇੱਕ ਮਾਂ ਸਰ ਬੱਚਿਆਂ ਲਈ ਫਿਰ ਸੋਚ ਕੇ ਮੈਂ ਚੁੱਪ ਹੋ ਗਈ ਵੀ ਨਹੀਂ, ਮੈਂ ਆਪਣੇ ਬੱਚਿਆਂ ਲਈ ਔਖਾ ਸੌਖਾ ਜਿਵੇਂ ਮਰਜ਼ੀ ਮੈਂ ਟਾਈਮ ਕੱਢੂੰਗੀ।
ਹੂੰ
ਬਟ ਸਰ ਉਸ ਦਿਨ ਗੱਲ ਇੰਨੀ ਜ਼ਿਆਦਾ ਵੱਧ ਗਈ, ਮੈਨੂੰ ਇਹੀ ਲੱਗਾ ਇਹ ਮੈਨੂੰ ਮਾਰ ਦੇਗਾ, ਇਸ ਉਹਨੇ ਮੈਨੂੰ ਰਾਤ ਨੂੰ ਘਰੋਂ ਕੱਢਤਾ।
ਹੂੰ
ਤੁਸੀਂ ਦੱਸੋ ਜੀ ਮੈਂ ਰਾਤ ਨੂੰ ਕੀ ਕਰਾਂ?
ਨਹੀਂ, ਹੁਣ ਚੱਲ ਕਿ ਤੁਹਾਡਾ ਲਿਖਤੀ ਹੋਇਆ ਹੋਇਆ ਵੀ ਇਹ ਬੱਚੇ ਉਹਨੇ ਰੱਖਣੇ ਆ ਤੇ ਵੀ ਤੁਹਾਡਾ ਕੋਈ ਜਾਇਦਾਦ ਵਿੱਚ ਕੋਈ ਹਿੱਸਾ ਨਹੀਂਗਾ।
ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ, ਇਹ ਲਿਖਤੀ ਹੈ ਮੇਰੇ ਕੋਲ।
ਹੂੰ ਤੇ ਹੁਣ ਵੀ ਕੋਈ ਕੰਪਲੇਂਟ ਤੁਸੀਂ ਅ, ਪੁਲਿਸ ਨੂੰ ਦਿੱਤੀ ਹੋਈ ਅੱਜ ਕੋਈ?
ਹਾਂਜੀ, ਆ ਸਿੱਖੋ ਸਰ, ਆ ਮੈਂ ਕੰਪਲੇਂਟ ਪਾਈ ਹੋਈ ਹੈ ਪੁਲਿਸ ਨੂੰ ਵੀ ਮੈਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਵੀ ਮੇਰੇ ਨਾਲ ਐਲੀਗੇਸ਼ਨ ਲਗਾਏ ਜਾ ਰਹੇ ਆ ਜਿਹਦੇ 'ਚ ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਜਮਾਂ ਸਹੀ ਹੈ।
ਹੂੰ
ਪਹਿਲਾਂ ਮੇਰੇ ਤੋਂ ਪੁੱਛਿਆ ਜਾਵੇ ਸਾਰਾ ਕੁਝ, ਫਿਰ ਮੈਂ ਤੁਹਾਨੂੰ ਦੱਸਾਂ।
ਤੇ ਇਹਦੇ 'ਚ ਕੋਈ ਹੁਣ ਤੁਹਾਨੂੰ ਧਮਕੀਆਂ ਵਗੈਰਾ ਵੀ ਕੋਈ ਦੇ ਰਹੇ ਜਾਂ ਕੋਈ ਪੁ-
ਹਾਂਜੀ ਸਰ, ਸਾਨੂੰ ਦੇ ਰਹੇ ਆ ਦੋਨਾਂ ਨੂੰ ਧਮਕੀ, ਇਹਨਾਂ ਨੂੰ ਵੀ ਦਿੱਤੀ ਜਾ ਰਹੀ ਹੈ, ਮੈਂ ਇਹਨਾਂ ਨੂੰ ਵੀ, ਵੀ ਤੁਹਾਨੂੰ ਜਿੱਥੇ ਵੀ ਮਿਲੇ ਤੁਹਾਨੂੰ ਦੋਨਾਂ ਨੂੰ ਮਾਰ ਦਿੱਤਾ ਜਾਊਗਾ।
ਹੂੰ
ਸਰ ਇਹਨਾਂ ਦੇ ਘਰੇ ਜਾ ਕੇ, ਇੱਕ ਇਹਨਾਂ ਦੇ ਘਰ ਦੇ ਸਾਹਮਣੇ ਹੈਗਾ ਲੜਕਾ ਵਿੱਕੀ ਵਰਮਾ ਦੇ ਨਾਮ ਦਾ, ਉਹ ਖੁਦ ਕਮਲ ਨੂੰ ਲੈ ਕੇ ਤੇ ਉਹਨਾਂ ਕੋਲ ਅਸਲੇ ਨਾਲ ਜਾਂਦੇ ਆ ਤੇ ਡਰਿੰਕ ਕਰਕੇ, ਤੇ ਉਹਨਾਂ ਦੇ ਮੰਮਾ ਅਪਾਹਿਜ ਦੇ ਬੈੱਡ ਤੇ ਹੈਗੇ ਨੇ, ਉਹਨਾਂ ਨੂੰ ਜਾ ਕੇ ਬਹੁਤ ਜ਼ਿਆਦਾ ਉਹਨਾਂ ਨਾਲ ਗਾਲੀ ਗਲੋਚ ਕੀਤੀ ਹੈ, ਮਾਰ ਕੋਸ਼ਿਸ਼ ਧਮਕੀਆਂ ਦੇ ਕੇ ਆਏ ਆ।
ਹੂੰ
ਉਹ ਵਿਚਾਰੇ ਬਹੁਤ ਬਿਮਾਰ ਹੈ ਤੇ ਸਰ ਅਸੀਂ ਘਰ ਤੋਂ ਵੀ ਬੇਘਰ ਹੋਏ ਬੈਠੇ ਹਾਂ ਤੇ ਸਾਨੂੰ ਧਮਕੀਆਂ ਵੀ। ਸਰ ਸਾਨੂੰ ਕਿਸੇ ਨੂੰ ਕੁਛ ਵੀ ਹੁੰਦਾ, ਮੈਨੂੰ, ਇਹਨਾਂ ਨੂੰ ਜਾਂ ਇਹਨਾਂ ਦੀ ਫੈਮਿਲੀ ਨੂੰ, ਕਮਲ, ਵਿੱਕੀ ਵਰਮਾ, ਇਹ ਸਾਰੇ ਜ਼ਿੰਮੇਵਾਰ ਹੋਣਗੇ।
ਹੂੰ ਤੇ ਹੁਣ ਮੰਨ ਲਓ ਜਿਵੇਂ ਉਹ ਕਹਿ ਰਿਹਾ ਵੀਡੀਓ ਵਿੱਚ ਵੀ ਅ, ਵੀ ਮੈਂ ਉਹਨੂੰ ਵਸਾਉਣਾ ਚਾਹੁੰਦਾ, ਤੁਸੀਂ ਵੀ ਦੱਸਦੇ ਸੀ ਉਹ ਕਹਿੰਦਾ ਵੀ ਹਜੇ ਵੀ ਮੈਂ ਵਸਾਉਣਾ ਚਾਹੁੰਦਾ, ਕੀ ਹੁਣ ਤੁਸੀਂ ਵਾਪਸ ਜਾਓਗੇ ਫਿਰ?
ਨਹੀਂ ਸਰ, ਮੈਂ ਨਹੀਂ ਜਾਣਾ ਚਾਹੁੰਦੀ। ਸਰ ਮੇਰੇ 'ਚ ਜਿੰਨੀ ਕਪੈਸਿਟੀ ਸੀ, ਦੇਖੋ ਮੈਂ ਇੱਕ ਔਰਤ 'ਚ ਇੰਨੀ ਕੁ ਹੁੰਦੀ ਆ, ਮੈਂ ਕੱਟ ਲਈ, ਹੋਰ ਮੈਂ ਇਸ ਤੋਂ ਜ਼ਿਆਦਾ ਨਹੀਂ ਕੱਟ ਸਕਦੀ।
ਹੂੰ
ਸਰ ਮੈਨੂੰ ਮਰਨਾ ਮਨਜ਼ੂਰ ਹੈ ਪਰ ਮੈਂ ਰਹਿਣਾ ਨਹੀਂ ਚਾਹੁੰਦੀ।
ਤੁਹਾਡੇ ਨਾਲ ਉਹ ਲੜਕਾ ਵੀ ਮੌਜੂਦ ਆ। ਹਾਂਜੀ, ਅ, ਤੁਹਾਡਾ ਕੀ ਨਾਂ ਜੀ ਪਹਿਲਾਂ ਦੱਸਿਓ?
ਮੇਰਾ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ ਸਿੰਘ ਜੀ, ਅ, ਜਿਵੇਂ ਇਹਨਾਂ ਨੇ ਸਾਰੀ ਸਟੋਰੀ ਦੱਸੀ ਆ, ਅ, ਬਾਕੀ ਵੀ ਦੱਸੀ ਕੋਈ ਤਿੰਨ ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਹੋ ਹਨਾ, ਤੇ ਉਸ ਤੋਂ ਬਾਅਦ ਜਿਹੜਾ ਹੁਣ ਇਹ ਤੁਸੀਂ ਲਿਵਿੰਗ ਰਿਲੇਸ਼ਨ ਦੇ ਵਿੱਚ ਲਾਇਆ ਹੋਇਆ ਕੋਰਟ ਦਾ ਸਹਾਰਾ ਲਿਆ, ਕਿ ਹੁਣ ਵਾਕਈ ਤੁਸੀਂ ਇਕੱਠੇ ਰਹਿਣਾ ਚਾਹੁੰਦੇ ਹੋ?
ਹਾਂਜੀ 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 ਹਾਂਜੀ, ਰਹਿਣਾ ਚਾਹੁੰਦੇ ਹਾਂ ਅਸੀਂ ਇਕੱਠੇ ਜੀ।
ਤੇ ਜੇ ਹੁਣ ਗੱਲ ਕਰੀਏ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਤੇ ਵੀ ਐਲੀਗੇਸ਼ਨ ਲੱਗ ਰਹੇ ਸੀ ਕਿ ਤੁਸੀਂ ਅ, ਪੁੱਛਾਂ ਦਿੰਦੇ ਹੋ ਜਾਂ ਇਦਾਂ ਦੇ ਐਲੀਗੇਸ਼ਨ ਤੁਹਾਡੇ ਤੇ ਲੱਗ ਰਹੇ ਸੀਗੇ, ਕੀ ਵਾਕਈ ਉਸ 'ਚ ਸੱਚਾਈ ਹੈ ਕੋਈ ਉਸ 'ਚ?
ਨਹੀਂ ਸਰ, ਉਹਦੇ 'ਚ ਕੋਈ ਸੱਚਾਈ ਨਹੀਂ ਗੀ।
ਹੂੰ
ਤੁਹਾਡੇ ਸਾਹਮਣੇ ਬੈਠੇ ਸਰ, ਦੇਖਣ ਨੂੰ ਅਸੀਂ ਲੱਗ ਰਹੇ ਵੀ ਬਾਬਾ ਜੀ, ਨਾ ਅਸੀਂ ਕੋਈ ਬਾਬਾ ਜੀ ਹਾਂ, ਨਾ ਕਿਸੇ ਕੋਈ ਪੁੱਛਦੇ ਨੇ ਸਰ।
ਤੇ ਕੰਮ ਕੀ ਕਰਦੇ ਹੋ ਤੁਸੀਂ?
ਸਰ ਮੇਰਾ ਇਲੈਕਟ੍ਰੀਸ਼ਨ ਦਾ ਕੰਮ ਆ ਜੀ।
ਤੁਹਾਨੂੰ ਵੀ ਕੋਈ ਹੁਣ ਧਮਕੀਆਂ ਵਗੈਰਾ ਮਿਲ ਰਹੀਆਂ ਨੇ?
ਹਾਂਜੀ ਸਰ, ਧਮਕੀਆਂ ਪਹਿਲਾਂ ਵੀ ਦਿੱਤੀਆਂ ਸੀ ਸਰ ਇਹਨਾਂ ਨੇ ਵੀ ਘਰੋਂ ਚੱਕ ਕੇ ਲੈ ਜਾਵਾਂਗੇ, ਭਰਾ ਨੂੰ ਲੈ ਜਾਵਾਂਗੇ ਚੱਕ ਕੇ, ਮੰਮਾ ਨੂੰ ਲੈ ਜਾਵਾਂਗੇ ਚੱਕ ਕੇ, ਵੀ ਤੈਨੂੰ ਖਤਮ ਕਰ ਦਾਂਗੇ, ਇਹ ਗੱਲਾਂ ਕਹੀ ਗਈਆਂ।
ਹੂੰ ਹੂੰ ਤੇ ਹੁਣ ਕਾਰਨ ਕੀ ਬਣਦਾ ਤੁਹਾਡਾ ਫਿਰ ਹੁਣ ਮੀਡੀਆ ਸਾਹਮਣੇ ਆਉਣ ਦਾ, ਕਿਉਂਕਿ ਵੇਖਿਆ ਗਿਆ ਜ਼ਿਆਦਾ ਖਬਰਾਂ ਉਹਨਾਂ ਦੇ ਪਰਿਵਾਰ ਦੀਆਂ ਲੱਗ ਰਹੀਆਂ ਜਿਵੇਂ ਐਲੀਗੇਸ਼ਨ ਲੱਗ ਰਹੀ, ਹੁਣ ਕਾਰਨ ਤੁਹਾਡਾ ਕਿਵੇਂ ਬਣਿਆ ਵੀ ਅੱਜ ਸਾਹਮਣੇ ਆਉਣ ਦਾ?
ਹਾਂਜੀ ਹਾਂਜੀ। ਕਾਰਨ ਸਰ ਇਹ ਸਾਡਾ ਇਹ ਬਣਿਆ ਵੀ ਅਸੀਂ ਆਪਦਾ ਪੱਖ ਵੀ ਰੱਖੀਏ ਸਰ ਉਹਨਾਂ ਦੇ ਅੱਗੇ, ਉਹ ਇੱਕ ਪੱਖ ਸੁਣ ਕੇ ਹੀ ਸਰ ਲੱਗੇ ਹੋਏ ਸਰ ਸਾਨੂੰ ਮਾੜਾ ਕਹਿਣ ਵਾਸਤੇ ਜੀ।
ਹੂੰ ਹੂੰ ਜਾਣੀ ਕਿ ਲੱਗਦਾ ਕਿਤੇ ਨਾ ਕਿਤੇ ਵੀ ਇਹਨਾਂ ਤੇ ਜੋ ਤਸ਼ੱਦਦ ਹੋਇਆ ਹਨਾ, ਉਸ ਦੇ ਕਾਰਨ ਇਹਨਾਂ ਵੱਲੋਂ ਜਿਹੜਾ ਇਹ ਪਰਿਵਾਰ ਛੱਡਿਆ ਗਿਆ ਆਪਦਾ।
ਇੱਦਾਂ। ਹਾਂਜੀ। ਹਾਂਜੀ ਸਰ।
ਤੇ ਮੰਨ ਲਓ ਹੁਣ ਜੇ ਇਹਨਾਂ ਦਾ ਰਾਜੀਨਾਮਾ ਹੁੰਦਾ, ਜੇ ਕੱਲ ਨੂੰ ਇਹ ਵਾਪਸ ਜਾਣਗੇ, ਕੀ ਤੁਸੀਂ ਉਸ ਪਰ ਸਹਿਮਤ ਹੋਵੋਗੇ ਇਹਨਾਂ ਨਾਲ, ਜੇ ਇਹਨਾਂ ਨੂੰ ਕਹਿ ਦੇਣ ਵੀ ਕਿਤੇ ਰਾਜੀਨਾਮਾ ਹੋ ਜੇ ਜਾਂ ਕੀ ਇੱਦਾਂ ਕਰੇ?
ਹਾਂਜੀ ਸਰ, ਉਹ ਦੇਖੋ ਇਹਨਾਂ ਦੀ ਮਰਜ਼ੀ ਹੈ ਜੀ, ਇਹਨਾਂ 'ਤੇ ਡਿਪੈਂਡ ਹੈ ਹੁਣ, ਧੱਕਾ ਤਾਂ ਮੈਂ ਵੀ ਨਹੀਂ ਕਰ ਸਕਦਾ ਇਹਨਾਂ ਨਾਲ ਜੀ, ਇਹਨਾਂ 'ਤੇ ਡਿਪੈਂਡ ਹੈ ਉਹ ਚੀਜ਼।
ਹੂੰ ਹੂੰ ਤੇ ਹੁਣ ਕੋਰਟ ਦਾ ਤੁਸੀਂ ਸਹਾਰਾ ਲਿਆ, ਹੁਣ ਅ, ਤੁਹਾਨੂੰ ਅ, ਪੰਜਾਬ ਪੁਲਿਸ ਵੱਲੋਂ ਫਿਰ ਸੁਰੱਖਿਆ ਦਿੱਤੀ ਗਈ ਹੈ?
ਹਾਂਜੀ ਸਰ, ਉਹਨਾਂ ਵੱਲੋਂ ਦਿੱਤੀ ਗਈ ਹੈ, ਬਟ ਸਰ ਅੱਜ ਵੀ ਅਸੀਂ ਐਪਲੀਕੇਸ਼ਨ ਦੇ ਕੇ ਆਏ ਹਾਂ ਵੀ ਜਿਹੜੀਆਂ ਸਾਡੇ 'ਤੇ ਆਹ ਝੂਠੇ ਇਲਜ਼ਾਮ ਲਗਾ ਰਹੇ ਨੇ ਰਿਪੋਰਟ, ਆਹ ਮੀਡੀਆ ਦੇ ਵਿੱਚ ਜਿਹੜੀ ਇਹ ਖਬਰ ਵਾਇਰਲ ਕਰ ਰਹੇ ਨੇ ਸਰ, ਇਹ ਬੰਦ ਕੀਤੀ ਜਾਵੇ ਜੀ, ਡਿਲੀਟ ਕੀਤੀ ਜਾਵੇ।
ਹੂੰ ਸੋ ਇਹ ਦੋਹੇ ਹੀ ਅ, ਸਾਹਮਣੇ ਆਏ ਨੇ, ਕਿਉਂਕਿ ਐਲੀਗੇਸ਼ਨ ਇਹਨਾਂ ਦੇ ਕਾਫੀ ਲੱਗ ਰਹੇ ਸੀ। ਸ਼ਾਇਦ ਹੁਣ ਇਹਨਾਂ ਵੱਲੋਂ ਮਾਣਯੋਗ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ, ਜਿਸ ਵਿੱਚ ਇਹਨਾਂ ਵੱਲੋਂ ਹੁਣ ਲਿਵਿੰਗ ਰਿਲੇਸ਼ਨਸ਼ਿਪ ਰਹਿਣ ਦਾ ਜਿਹੜਾ ਹੈਗਾ ਆਪਣਾ ਜਿਹੜਾ ਅ, ਹੱਕ ਲਿਆ ਹੈਗਾ। ਬਾਕੀ ਇਸ ਮਾਮਲੇ ਦੇ ਵਿੱਚ ਪਹਿਲੀ ਵਾਰ ਇਹ ਪਰਿਵਾਰ ਸਾਹਮਣੇ ਆਇਆ, ਕਿਉਂਕਿ ਵੱਖ-ਵੱਖ ਸਵਾਲ ਇਹਨਾਂ ਤੇ ਉੱਠ ਰਹੇ ਸਨ ਤੇ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਅੱਜ ਆਪਣਾ ਇਹਨਾਂ ਨੇ ਪੱਖ ਦੱਸਿਆ। ਦੂਜਾ ਪੱਖ ਤੁਹਾਡੇ ਸਾਹਮਣੇ ਲਗਾਤਾਰ ਕੋਟਕਪੂਰੇ ਤੋਂ ਚੱਲ ਰਿਹਾ ਕਿ ਕਿਸ ਤਰ੍ਹਾਂ ਐਲੀਗੇਸ਼ਨ ਲੱਗ ਰਹੇ ਸਨ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚ ਜਿਸ ਤਰ੍ਹਾਂ ਹੁਣ ਪੁਲਿਸ ਦੇ ਵਿੱਚ ਵੀ ਇਹ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਹੁਣ ਕੀ ਕਾਰਵਾਈ ਨਿਕਲ ਕੇ ਸਾਹਮਣੇ ਆਉਂਦੀ ਹੈ।